ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਆਹ ਝੋਟੀ ਦੂਜੇ ਸੂਏ ਜੇ, ਤਾਜੀ ਸੂਈ ਜੇ, ਰਾਤੀ ਸੂਈ ਆ, ਕੱਟਾ ਮਗਰ ਜੇ, ਚੌਗੀ ਮੂੰਹ 'ਚ ਚੌਗੀ ਜੇ, ਚਾਰ ਦੰਦ। ਐਨੂੰ ਕੱਢ ਦੇ। ਝੋਟੀ ਵੇਖੋ, ਬਹੁਤ ਚੌਦਾਂ ਪੰਦਰਾਂ ਲੀਟਰ ਦੁੱਧ ਕੱਢਣ ਵਾਲੀ, ਛੋਟੀ ਨਹੀਂ ਜੀ। ਲੈ ਭਾਜੀ, ਵੇਖੋ ਝੋਟੀ ਬਹੁਤ ਚੰਗੀ, ਵੇਖੋ ਲੇਵਾ ਲਾਵਾ ਵੇਖੋ ਕਿੰਨਾ ਚੰਗਾ, ਥੱਲੇ ਵੇਖੋ ਕਿੰਨੀ ਸਾਫ। ਰਾਤੀ ਸੂਈ ਆ, ਚੌਦਾਂ ਪੰਦਰਾਂ ਕਿਲੋ ਦੁੱਧ ਕੱਢੂਗੀ, ਕੱਟਾ ਮਗਰ।
ਇੱਕ ਪੰਜ ਦੀ ਦੇ ਦਾਂਗੇ।
ਇਹ ਇੱਕ ਪੰਜ ਦੀ ਦੇ ਦਾਂਗੇ ਜੀ ਝੋਟੀ। ਇੱਕ ਹੋਰ ਗੱਭਣ ਝੋਟੀ ਆ, ਲੈ ਭਾਜੀ ਉਧਰ ਆ ਆ ਫਿਰ। ਆ ਆ ਗਈ ਲੱਖ ਬਾਹਰ ਆ ਗਈ, ਵੇਖੋ ਚੱਡਾ ਕਿੰਨਾ, ਬਹੁਤ ਜ਼ਿਆਦਾ ਚੱਡਾ ਹੈ। ਇਹ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਆ, ਤੀਜਾ ਸੂਆ ਸੂਣੀ ਜੀ। ਲੇਵਾ ਬਹੁਤ ਜ਼ਿਆਦਾ ਵੇਖੋ, ਤੀਜਾ ਸੂਆ ਸੂਣੀ, ਸੋਲਾਂ ਸਤਾਰਾਂ ਕਿਲੋ ਦੁੱਧ ਕੱਢਦੀ ਗਈ ਹੈ। ਕਮਾਲ। ਵੇਖੋ ਹੁਣ ਝੋਟੀ, ਤੀਜਾ ਸੂਆ ਜੀ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਦੁੱਧ ਕੱਢਦੀ ਗਈ ਹੈ। ਇਹ ਬਹੁਤ ਜ਼ਿਆਦਾ ਚੰਗੀ ਵੇਖੋ। ਅੱਜ ਸੂ ਪੈਣਾ ਝੋਟੀ ਨੂੰ। ਇਹ ਹਾਂ ਨਾ ਪਝੱਤਰ ਹਜ਼ਾਰ ਦੀ ਸਿਰਫ ਦੇਣੀ ਹੈ, ਪਝੱਤਰ ਦੀ ਹਾਂ ਨਾ।